ਹਾਂਜੀ, ਤੁਸੀਂ ਦੇਖ ਰਹੇ ਹੋ ਪੰਜਾਬੀ ਖ਼ਬਰਨਾਮਾ ਨਿਊਜ਼ ਟੀਵੀ ਨਾਹਰ ਸਿੰਘ ਰੰਗੀਲਾ ਦੇ ਨਾਲ ਤੇ ਮੈਂ ਹਾਂ ਤੁਹਾਡਾ ਆਪਣਾ ਨਾਹਰ ਸਿੰਘ ਰੰਗੀਲਾ। ਅੱਜ ਤੁਹਾਨੂੰ ਲੈ ਕੇ ਚੱਲਦੇ ਹਾਂ Mandi Gobindgarh Road Amloh ਵਿਖੇ, ਜਿੱਥੇ ਜੋਗੀ ਮਦਰਾਸੀ ਮਸਾਲਾ ਡੋਸਾ ਦੀ ਜਿਹੜੀ ਦੁਕਾਨ ਆ ਉਹ ਖੁੱਲ੍ਹ ਗਈ ਆ, ਜੋ ਕਿ ਬੜੇ ਹੀ ਟੇਸਟੀ ਤੇ ਬੜੇ ਹੀ ਸਵਾਦਿਸ਼ਟ ਤਰੀਕੇ ਨਾਲ ਇਹ ਜਿਹੜਾ ਮਸਾਲਾ ਡੋਸਾ, ਪਨੀਰ ਡੋਸਾ, ਬਟਰ ਡੋਸਾ ਤੇ ਪਿਆਜ਼ ਡੋਸਾ ਤੇ ਇਡਲੀ, ਸਾਂਬਰ ਬੜਾ ਵਰਗੀਆਂ ਜਿਹੜੀਆਂ ਆਈਟਮਾਂ ਨੇ ਉਹ ਇੱਥੇ ਬਣਾਈਆਂ ਜਾਂਦੀਆਂ ਨੇ। ਤੇ ਇੱਥੇ ਤੁਹਾਡੀ ਕਸਟਮਰਾਂ ਦੇ ਨਾਲ, ਜਿਹੜੇ ਗ੍ਰਾਹਕ ਆਉਂਦੇ ਨੇ ਇੱਥੇ ਇੱਕ ਵਾਰ ਖਾ ਕੇ ਵਾਰ-ਵਾਰ ਆਉਂਦੇ ਨੇ, ਉਹਨਾਂ ਨਾਲ ਵੀ ਤੁਹਾਡੀ ਗੱਲਬਾਤ ਕਰਾਵਾਂਗੇ। ਤੁਸੀਂ ਦੇਖ ਰਹੇ ਹੋ ਜੋਗੀ ਮਦਰਾਸੀ ਮਸਾਲਾ ਡੋਸਾ ਦੀ ਸ਼ਾਪ ਦੀਆਂ ਲਾਈਵ ਤਸਵੀਰਾਂ। ਇਹ ਜਿਹੜੀ ਸ਼ਾਪ ਹੈ ਇਹ Mandi Gobindgarh Road Amloh ਵਿਖੇ ਖੁੱਲ੍ਹ ਗਈ ਹੈ, ਜਿੱਥੇ ਲੋਕਾਂ ਵੱਲੋਂ ਇਸ ਮਦਰਾਸੀ ਮਸਾਲਾ ਡੋਸਾ ਨੂੰ ਬਹੁਤ ਸਾਰਾ ਪਿਆਰ ਮਿਲ ਰਿਹਾ ਤੇ ਸਵਾਦਿਸ਼ਟ ਵੀ ਦੱਸਿਆ ਜਾ ਰਿਹਾ। ਤੇ ਤੁਹਾਨੂੰ ਦਿਖਾ ਰਿਹਾ ਉੱਥੇ ਦੀਆਂ ਲਾਈਵ ਤਸਵੀਰਾਂ ਤੇ ਆਹ ਰੇਟ ਲਿਸਟ ਹੈ, ਇੱਥੇ ਕੀ ਕੀ ਬਣਦਾ ਤੁਸੀਂ ਦੇਖ ਸਕਦੇ ਹੋ। ਤੇ ਤੁਹਾਨੂੰ ਅੱਜ ਲੈ ਕੇ ਚੱਲਦੇ ਹਾਂ Mandi Gobindgarh Road Amloh ਵਿਖੇ, ਤੇ ਜਿੱਥੇ ਇਹ ਜਿਹੜੀ ਦੁਕਾਨ ਹੈ ਉਹ ਖੁੱਲ੍ਹ ਗਈ ਹੈ ਤੇ ਤੁਹਾਡੀ ਗੱਲਬਾਤ ਵੀ ਕਰਾਵਾਂਗੇ ਜੋਗੀ ਦੇ ਨਾਲ, ਜੋ ਕਿ ਇਸ ਦੁਕਾਨ ਨੂੰ ਚਲਾ ਰਹੇ ਨੇ, ਤੇ ਉਹਨਾਂ ਵੱਲੋਂ ਕਿੰਨੀ ਸਫਾਈ ਰੱਖੀ ਜਾ ਰਹੀ ਹੈ। ਤੇ ਕਸਟਮਰਾਂ ਦੇ ਨਾਲ ਵੀ ਤੁਹਾਡੀ ਗੱਲਬਾਤ ਕਰਾਵਾਂਗੇ, ਗ੍ਰਾਹਕਾਂ ਦੇ ਨਾਲ ਵੀ ਗੱਲਬਾਤ ਕਰਾਵਾਂਗੇ ਕਿ ਉਹਨਾਂ ਨੇ ਇਸ ਮਦਰਾਸੀ ਮਸਾਲੇ ਡੋਸੇ ਬਾਰੇ ਕੀ ਕੀ ਕਿਹਾ ਤੇ ਜੋਗੀ ਮਦਰਾਸੀ ਮਸਾਲੇ ਡੋਸੇ ਦੀ ਕਿੰਨੀ ਕੁ ਤਾਰੀਫ ਕੀਤੀ ਹੈ ਤੇ ਕਿੰਨਾ ਕੁ ਸਵਾਦਿਸ਼ਟ ਹੈ, ਜਿਹੜਾ ਖਾ ਕੇ ਅਗਲਾ ਬਾਰ-ਬਾਰ ਆਉਂਦਾ। ਤੇ ਤੁਹਾਨੂੰ ਦਿਖਾਉਂਦੇ ਹਾਂ ਲਾਈਵ ਤਸਵੀਰਾਂ ਮੌਕੇ ਦੀਆਂ ਤੇ ਲੋਕਾਂ ਵੱਲੋਂ ਇਸ ਨੂੰ ਕਿੰਨਾ ਕੁ ਭਰਵਾਂ ਹੁੰਗਾਰਾ ਦਿੱਤਾ ਜਾ ਰਿਹਾ। ਤੇ ਆਹ ਦੇਖੋ, ਤਿਆਰ ਹੋ ਰਿਹਾ ਜੋਗੀ ਵੱਲੋਂ ਮਦਰਾਸੀ ਮਸਾਲਾ ਡੋਸਾ ਜਿਹੜਾ ਉਹ ਤਿਆਰ ਕੀਤਾ ਜਾ ਰਿਹਾ, ਉਹਦੀਆਂ ਤੁਸੀਂ ਲਾਈਵ ਤਸਵੀਰਾਂ ਦੇਖ ਰਹੇ ਹੋ। ਤੇ ਵਿੱਚ ਦੇ ਪਨੀਰ, ਪਿਆਜ਼ ਤੇ ਸੌਸ ਵਗੈਰਾ ਤੇ ਨਾਰੀਅਲ ਦੀ ਚਟਣੀ ਤੇ ਉਹਦੀਆਂ ਵੀ ਤੁਹਾਨੂੰ ਤਸਵੀਰਾਂ ਦਿਖਾਵਾਂਗੇ, ਜੋ ਕਿ ਤੁਸੀਂ ਖੁਦ ਮਜਬੂਰ ਹੋ ਜਾਂਦੇ ਹੋ ਮਸਾਲਾ ਡੋਸਾ ਖਾਣ ਨੂੰ, ਪਨੀਰ ਡੋਸਾ ਖਾਣ ਨੂੰ, ਇਡਲੀ ਖਾਣ ਨੂੰ, ਸਾਂਬਰ ਬੜਾ ਖਾਣ ਨੂੰ। ਤੇ ਤੁਸੀਂ ਵਾਰ-ਵਾਰ ਜੋਗੀ ਮਦਰਾਸੀ ਮਸਾਲਾ ਡੋਸਾ ਦੀ ਸ਼ਾਪ 'ਤੇ ਪਹੁੰਚੋਗੇ। ਤੇ ਇੰਨਾ ਜਿਹੜਾ ਲੋਕਾਂ ਨੇ ਕਿਹਾ ਵੀ ਇੰਨਾ ਟੇਸਟੀ ਬਣਾਇਆ ਜਾਂਦਾ ਤੇ ਸਫਾਈ ਦਾ ਪੂਰਾ ਧਿਆਨ ਰੱਖਿਆ ਜਾਂਦਾ ਤੇ ਜਿਹੜਾ ਵਿੱਚ ਮਟੀਰੀਅਲ ਹੈ, ਜੋ ਵੀ ਮਸਾਲਾ, ਜੋ ਵੀ ਸਮਾਨ ਇਹਦੇ ਵਿੱਚ ਪਾਇਆ ਜਾਂਦਾ, ਉਹ 'ਚ ਸਫਾਈ ਪੂਰੀ ਰੱਖੀ ਜਾਂਦੀ ਹੈ ਇਹਨਾਂ ਵੱਲੋਂ ਤੇ ਸਫਾਈ ਦਾ ਜਿਹੜਾ ਪੂਰਾ ਧਿਆਨ ਰੱਖਿਆ ਜਾਂਦਾ। ਤੇ ਤੁਹਾਡੀ ਗੱਲ ਵੀ ਕਰਾਵਾਂਗੇ। ਤੇ ਅੱਜ ਤੁਹਾਨੂੰ ਲੈ ਕੇ ਚੱਲਦੇ ਹਾਂ, ਦਿਖਾਉਂਦੇ ਹਾਂ ਜੋਗੀ ਮਦਰਾਸੀ ਮਸਾਲਾ ਡੋਸਾ Mandi Gobindgarh Road Amloh ਦੀਆਂ ਤਸਵੀਰਾਂ। ਚਲੋ ਅੱਜ ਤੁਸੀਂ ਦੇਖ ਰਹੇ ਹੋ ਪੰਜਾਬੀ ਖ਼ਬਰਨਾਮਾ ਨਿਊਜ਼ ਟੀਵੀ ਨਾਹਰ ਸਿੰਘ ਰੰਗੀਲਾ ਅਤੇ ਸਵਰਨ ਸਿੰਘ ਸੇਠੀ ਦੇ ਨਾਲ। ਤੇ ਅੱਜ ਤੁਹਾਨੂੰ ਲੈ ਕੇ ਚੱਲਦੇ ਹਾਂ, ਦਿਖਾਉਂਦੇ ਹਾਂ ਲਾਈਵ ਤਸਵੀਰਾਂ।
मेरा नाम जगदीश है।
दुकान का क्या नाम है?
Yogi Madrasi Dosa.
Masala dosa?
Yogi Madrasi dosa.
Madrasi dosa. तो आप ये डोसा बनाते हैं?
हाँ जी सर।
क्या पहले कहाँ से?
पहले हम खन्ने थे।
हाँ।
खन्ने में 6-7 साल लगे थे।
अच्छा।
तो वहाँ पे मार्केट उठ गई थी वहाँ से।
अच्छा।
तो उसकी वजह से यहाँ पे तो शिफ्ट हुए।
अब क्या क्या बनाते हैं?
हम लगाते डोसा, इडली, सांभर वड़ा।
अच्छा, स्पेशल चीज़ क्या है आपकी?
स्पेशल तो वो डोसा ही है।
उपमा?
नहीं, उपमा नहीं लगाते।
और इडली डोसा?
इडली है।
और क्या है?
सांभर वड़ा है।
सांभर वड़ा।
हाँ जी।
तो
इनका रेट क्या क्या है?
सबका अलग अलग है।
बताओ।
वैसे मसाला डोसा 100 रुपये का है, बटर मसाला डोसा 120 रुपये का है, पनीर मसाला डोसा है 140 का है वो।
अच्छा। अच्छा।
पनीर कल्ला पनीर डोसा है 150 का है।
150 का।
हाँ, ऑनियन डोसा है 110।
अच्छा।
और इडली है 80 रुपये प्लेट और सांभर वड़ा है 80 रुपये प्लेट।
ठीक है।
और जो ये जो सामान आप बनाते हैं, ये जो आप सामान बनाते हैं, इसमें सफाई का क्या ध्यान है?
हाँ जी सर। हाँ जी, हाँ जी। सफाई तो बिल्कुल बिल्कुल बिल्कुल, अब देख रहे हैं आप सफाई कैसा है, वैसे साफ़ रहता हमारा, बिल्कुल साफ़।
आपको कैसा रिस्पांस मिल रहा है यहाँ?
अच्छा है, अच्छा है सर, बिल्कुल अच्छा है।
अब आप क्या चाहते हैं और?
यही चाहते हैं कि बस कस्टमर आए, हम लगाते रहे ऐसे ही।
आप ऑर्डर भी बुक करते हो क्या?
नहीं, नो सर, ऑर्डर नहीं बुक करते, क्योंकि हमें यहीं पे टाइम हो जाता है, हमको टाइम नहीं मिलता है।
होम डिलीवरी भी नहीं करते?
ना ना ना, हमको टाइम ही नहीं मिलता है।
क्या नाम है आपका?
विजय तिवारी।
हैं?
विजय तिवारी।
तिवारी साहब, ये डोसा कैसे लग रहा है आपको खाने में?
बढ़िया लग रहा है।
बढ़िया लग रहा है। रोज खा के जाते हो?
हाँ, हफ्ता में दो बार जाते हैं।
ਜਿਹੜਾ ਜੋਗੀ ਹੈ, ਕਿਵੇਂ ਬਣਾਉਂਦਾ ਜਿਹੜਾ ਮਸਾਲਾ ਡੋਸਾ ਬਣਾਉਂਦਾ ਹੈ?
बढ़िया है जी।
ਇਡਲੀ ਡੋਸਾ ਵੀ ਉਹ ਖਾਧਾ ਨਾ?
वो भी बढ़िया है।
ਅੱਛਾ ਜੀ, ਕਿਹੋ ਜਿਹਾ ਕੰਮ ਕਰ ਰਹੇ ਨੇ ਉਰੇ ਅਮਲੋਹ 'ਚ?
बढ़िया काम कर रहे हैं।
ਠੀਕ ਹੈ।
ਆਪਣੇ ਅਮਲੋਹ 'ਚ ਬਹੁਤ ਵਧੀਆ ਡੋਸਾ, ਨੰਬਰ 1 ਡੋਸਾ ਵੀ ਜੋਗੀ ਡੋਸਾ। ਅਸੀਂ ਖਾਂਦੇ ਹਾਂ, ਅਸੀਂ ਹਫ਼ਤੇ 'ਚ ਦੋ ਵਾਰ ਜ਼ਰੂਰ ਆ ਜਾਂਦੇ ਹਾਂ ਜੀ ਉਹਦੇ ਬਸ।
ਹੈ ਜੀ?
ਜਤਿੰਦਰ ਸਿੰਘ।
ਜਤਿੰਦਰ ਸਿੰਘ। ਜਤਿੰਦਰ ਸਿੰਘ ਜੀ, ਡੋਸਾ ਇਹ ਤੁਸੀਂ ਜੋਗੀ ਮਸਾਲਾ ਡੋਸਾ ਤੇ ਆਏ ਹੋ, ਇਹ ਤੁਹਾਨੂੰ ਕਿਵੇਂ ਲੱਗ ਰਿਹਾ ਖਾਣ?
ਬਹੁਤ ਵਧੀਆ ਜੀ।
ਟੇਸਟੀ ਆ?
ਪੂਰਾ ਜੀ।
ਤੇ ਸਫਾਈ ਵਗੈਰਾ?
ਸਫਾਈ ਦੀ ਬਹੁਤ।
ਕੀ ਕੀ ਚੀਜ਼ ਇਹਨਾਂ ਦੇ ਬਣਦੀ ਉਹ ਖਾਂਦੇ ਹੋ ਤੁਸੀਂ?
ਮਸਾਲਾ ਡੋਸਾ ਬਣਦਾ, ਆਨੀਅਨ ਡੋਸਾ ਬਣਦਾ, ਕਈ ਤਰ੍ਹਾਂ ਪਲੇਨ ਡੋਸਾ ਬਣਦਾ, ਬਟਰ ਡੋਸਾ ਬਣਦਾ, ਕਈ ਜਿਹੀ ਆਈਟਮਾਂ ਬਣਦੀਆਂ।
ਕਿੰਨੀ ਵਾਰ ਆ ਚੁੱਕੇ ਹੋ ਉਰੇ?
ਮੈਂ ਤਾਂ ਬਹੁਤ ਵਾਰ ਆਉਂਦਾ।
ਠੀਕ ਹੈ।
ਸ਼ੈਲੀ ਕੁਮਾਰ ਹੈ ਮੇਰਾ ਨਾਮ।
ਸ਼ੈਲੀ ਕੁਮਾਰ ਜੀ, ਕਿੱਥੋਂ ਆਏ ਹੋ?
ਖਨੌੜਾ ਪਿੰਡ ਹੈ ਜੀ।
ਹੈਂ?
ਖਨੌੜਾ ਪਿੰਡ।
ਖਨੌੜਾ। ਇਹ ਜਿਹੜਾ ਜੋਗੀ ਮਸਾਲਾ ਡੋਸਾ ਤੁਹਾਨੂੰ ਕਿਵੇਂ ਲੱਗਿਆ ਖਾਣ 'ਚ?
ਵਧੀਆ ਲੱਗ ਰਿਹਾ ਸੀ, 3 ਮਹੀਨੇ ਤੋਂ ਆ ਰਹੀ ਹੈ ਇੱਥੇ।
ਅੱਛਾ ਜੀ। ਤੇ ਸਫਾਈ ਵਗੈਰਾ ਸਾਰੀ ਵਧੀਆ ਜੀ?
ਸਫਾਈ ਵਧੀਆ। ਪਹਿਲਾਂ ਉੱਧਰ ਸੀਗੀ ਇਹਨਾਂ ਦੀ ਸ਼ਾਪ ਨਾ, ਉੱਧਰ ਹਸਪੀਟਲ ਰੋਡ ਤੇ।
ਵਧੀਆ ਇਹਨਾਂ ਦਾ ਫੇਮਸ ਕੀ ਕੀ ਹੈ?
ਫੇਮਸ ਉੱਤਪਮ ਵੀ ਟਰਾਈ ਕਰਿਆ ਸੀ ਨੇ।
ਅੱਛਾ ਜੀ।
ਤੇ ਬਟਰ ਡੋਸਾ ਟਰਾਈ ਕਰਦੇ ਰਹਿੰਦੇ ਆ, ਇਡਲੀ।
ਅੱਛਾ।
ਬੈਸਟ ਨੇ ਅੰਕਲ।
ਸਪੈਸ਼ਲ ਉਰੇ ਆਉਂਦੇ ਹੋ ਖਾਣ ਵਾਸਤੇ?
ਸਪੈਸ਼ਲੀ ਆਈਦਾ, ਹਾਂ।
ਠੀਕ ਹੈ।
ਧੰਨਵਾਦ।
शिवानी।
ਸ਼ਿਵਾਨੀ ਮੈਮ, ਕਿਵੇਂ ਲੱਗ ਰਿਹਾ ਤੁਹਾਨੂੰ ਡੋਸਾ ਇਹਨਾਂ ਦਾ?
टेस्टी है।
ਅੱਛਾ ਜੀ।
मैं तो ये कहना चाहूँगी और कस्टमर को, आओ, खाओ, स्वाद लो, यहाँ नई नई चीज़ें हैं, नया नया कल्चर का टेस्ट है, ट्राई करो।
ਤੁਹਾਨੂੰ ਇਹ 'ਚ ਕੀ ਕੀ ਪਸੰਦ ਹੈ ਇਹਨਾਂ ਦੇ ਇੱਥੇ ਜਿਹੜਾ
मुझे तो ज़्यादातर मुझे इनकी इडली पसंद है और बटर मसाला डोसा, मैं उसी में ज़्यादा अच्छा लगता है।
ਵਾਰ-ਵਾਰ ਆਉਂਦੇ ਤੁਸੀਂ, ਹੈਂ?
हाँ जी।
ਠੀਕ। ਠੀਕ ਹੈ। ਕੀ ਨਾਮ ਹੈ ਜੀ ਤੁਹਾਡਾ?
ਪ੍ਰਿੰਸ ਗਰਗ ਜੀ।
ਪ੍ਰਿੰਸ ਗਰਗ। ਇਹ ਜਿਹੜੇ ਤੁਸੀਂ ਉਰੇ ਮਸਾਲਾ ਡੋਸਾ ਖਾਣ ਆਏ ਹੋ, ਜੋਗੀ ਮਸਾਲਾ ਡੋਸਾ ਤੇ, ਇਹ ਤੁਹਾਨੂੰ ਕਿਵੇਂ ਲੱਗਦਾ ਹੈ?
ਹਾਂਜੀ। ਬਹੁਤ ਵਧੀਆ, ਬਹੁਤ ਵਧੀਆ।
ਕਿੰਨੀ ਕੁ ਵਾਰ ਆਏ ਹੋ ਤੁਸੀਂ ਡੋਸਾ ਖਾਣ?
ਆ ਗਏ ਜੀ ਕਈ ਵਾਰ, ਜਦ ਦੀ ਦੁਕਾਨ ਖੁੱਲ੍ਹੀ ਹੈ ਜਦ ਦੀ ਆ ਰਹੇ ਹਾਂ।
ਅੱਛਾ ਅੱਛਾ।
ਹਾਂਜੀ।
ਪਸੰਦ ਹੈ ਤੁਹਾਨੂੰ?
ਪਸੰਦ ਆਈ, ਬਹੁਤ ਪਸੰਦ ਹੈ।
ਖਾਣ ਦੇ ਵਿੱਚ ਕਿਵੇਂ ਹੈ?
ਬਹੁਤ ਵਧੀਆ ਟੇਸਟ ਹੈ ਜੀ, ਸਾਫ ਸੁਥਰਾ ਖਾਣਾ ਇਹਨਾਂ ਦਾ।
ਲੋਕਾਂ ਨੂੰ ਕੀ ਕਹਿਣਾ ਚਾਹੋਗੇ?
ਅੱਜ ਤਾਂ ਕਹਿੰਦੇ ਵੀ ਬਾਈ ਲੋਕਲ ਬੰਦੇ ਦਾ ਸਾਥ ਦਿਓ।
ਅੱਛਾ ਜੀ।
ਠੀਕ ਆ, ਬਾਹਰ ਜਾਣ ਨਾਲੋਂ ਲੋਕਲ ਬੰਦੇ ਦਾ ਸਾਥ ਦਿਓ, ਵਧੀਆ।
ਵਧੀਆ ਸਵਾਦ ਬਣਾਉਂਦੇ?
ਵਧੀਆ ਸਵਾਦ ਬਣਾਉਂਦੇ ਨੇ।
ਸਾਫ ਸੁਥਰਾ ਬਣਾਉਂਦੇ ਨੇ ਸਭ ਤੋਂ ਪੂਜਾ ਗਰਗ ਮੈਂ।
ਹਾਂਜੀ, ਤੁਹਾਡਾ ਕੀ ਨਾਮ ਹੈ?
ਤੁਹਾਡਾ ਨਾਮ ਕੀ ਹੈ ਜੀ?
ਹਾਂਜੀ।
ਕਿਵੇਂ ਲੱਗਿਆ ਤੁਹਾਨੂੰ ਡੋਸਾ?
ਬਹੁਤ ਯਮੀ ਹੈ ਤੇ ਮਤਲਬ ਬਹੁਤ ਸਾਫ ਸੁਥਰਾ ਬਣਾਉਂਦੇ ਨੇ। ਇਹਨਾਂ ਦੀ ਸਭ ਤੋਂ ਬੈਸਟ ਕੁਆਲਿਟੀ ਇਹੀ ਆ ਕਿ ਇਹ ਸਾਫ ਸੁਥਰਾ ਬਣਾਉਂਦੇ ਨੇ।
ਠੀਕ ਹੈ।